ਐਮਐਸਪੀ ਦੀ ਮੰਗ ਨੂੰ ਲੈ ਕੇ ਪੰਜਾਬ ਦੇ ਕਿਸਾਨ ਖਨੌਰੀ ਬਾਰਡਰ ਤੇ ਧਰਨਾ ਦੇ ਰਹੇ ਹਨ ਪਰ ਬਰਸਾਤ ਅਤੇ ਠੰਡੇ ਮੌਸਮ ਨੂੰ ਦੇਖਦੇ ਹੋਏ ਕਿਸਾਨਾਂ ਵੱਲੋਂ ਖਨੌਰੀ ਬਾਰਡਰ ਤੇ ਪੱਕੇ ਸ਼ੈੱਡ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਹਨ ਤਾਂ ਜੋ ਕਿ ਕਿਸੇ ਵੀ ਬਰਸਾਤੀ ਮੌਸਮ ਵਿੱਚ ਕਿਸਾਨਾਂ ਨੂੰ ਧਰਨੇ ਦੌਰਾਨ ਕੋਈ ਦਿੱਕਤ ਨਾ ਆਵੇ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਸ਼ੈੱਡ ਵੱਡੇ ਪੱਧਰ ਤੇ بنائے ਜਾ ਰਹੇ ਹਨ ਤਾਂ ਜੋ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਇੱਥੇ ਸ਼ਮੂਲੀਅਤ ਕਰ ਸਕਣ ਪਿਛਲੀਆਂ ਕਹਾਵਤਾਂ ਤਾਂ ਦੇਖੀਆਂ ਹੋਣਗੀਆਂ ਅੱਖੀਂ ਨਹੀਂ ਵੇਖੀਆਂ ਹੋਣਗੀਆਂ ਸਾਡੇ ਕਿਲਖ ਦੇ ਵਿੱਚ ਆਹ ਘੁੰਮਦੇ ਸੀ ਵੀ ਰਾਤੇ ਰਾਤ ਭੂਤਾਂ ਨੇ ਕਿਉਂ ਖੋਲਾਤਾ ਸਾਡੇ ਨਾਲ ਵੀ ਮੈਨੂੰ ਇਹ ਲੱਗਿਆ ਵੀ ਕਿਸਾਨ ਮੂਰਤੇ ਦੇ ਉੱਤੇ ਵੀ ਭੂਤਾਂ ਬੈਠੀਆਂ ਨੇ ਕੱਲ ਆਹੀ ਜਗ੍ਹਾ ਦੇ ਵਿੱਚ ਜਿਹੜਾ ਟੈਂਟ ਸੀ ਕਿਉਂ ਰਿਹਾ ਸੀ ਯਾਰ ਤਾਂ ਸਾਮੀਆਂ ਪਾਣੇ ਮਾਬਾ ਜਿਹੜੇ ਬਜ਼ੁਰਗ ਐ ਉਹ ਬੈਠੇ ਸੀਗੇ ਤਾਂ ਰਾਤ ਕੀ ਬਣੀ ਕਮੇਟੀ ਦੀ ਤਾਂ ਉਹ ਸਾਰੀ ਜਿਹੜਾ ਆਪਣਾ ਹੁਣ ਰਾਤੇ ਰਾਤ ਉਹ ਜਿਹੜਾ ਸ਼ੈੱਡ ਐ ਉਹ ਹੋ ਗਿਆ ਸਭ ਪੂਰੇ ਸਮੇਂ ਦੀ ਜਦੋਂ ਨੂੰ ਸਟੇਜ ਲਗਣੀ ਆ ਉਦੋਂ ਨੂੰ ਮੁਕੰਮਲ ਹੋਣਾ ਪਾਉ ਸਾਡੇ ਕੋਲੇ ਮੋਟੀਆਂ ਨਹੀਂ ਆਏ ਨਹੀਂ ਵੀ ਭੂਤ ਵੀ ਮਾੜੀ ਜੀ ਹੋਵੇ ਉੱਥੇ ਦਾ ਥੋੜਾ ਜਿਹਾ ਇੱਕ ਲਗੜੀ ਭੂਸੀ ਤਾਰੇ ਹੀ ਆ ਲੈ ਇਹ ਸਾਢ ਲੈ ਮੈਂ ਉਹ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਇੰਤਜ਼ਾਮ ਛੋੜੇ ਪੈਸਿਆਂ ਨਾਲ ਜਿਹੜੀ ਸਟੇਜ ਨੂੰ ਸਹਾਇਤਾ ਹੋ ਰਹੀ ਹੈ ਜਿਹੜੇ ਸੰਤ ਮਹਾਪੁਰਸ਼ ਆਪਦੀ ਦਸਾਂ ਨੌਹਾਂ ਦੀ ਕਮਾਈ ਤੋਂ ਕੱਟ ਕੇ ਸਟੇਜ ਕੋਲੇ ਸਹਾਇਤਾ ਕਰਦੇ ਆ ਆ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆ ਰਹੀਆਂ ਨੇ ਉਹ ਹਾਜ਼ਰੀ ਲਵਾ ਰਹੀਆਂ ਹਨ ਆ ਉਹਨਾਂ ਦੇ ਪੈਸਾ ਦੇ ਵਿੱਚੋਂ 4 ਲੱਖ ਦਾ ਪ੍ਰੋਜੈਕਟ ਸੀ ਜਿਹੜਾ ਆਪਾਂ ਰਾਤ ਤੇ ਰਾਤ ਜਿਹੜਾ ਸੋਚ ਕੇ ਕਮੇਟੀ ਨੇ ਫੈਸਲਾ ਲੈ ਕੇ ਉਹ ਆਪਣਾ ਲੰਮਾ ਸ਼ੁਰੂ ਕਰਤਾ ਮੈਨੂੰ ਲੱਗਦਾ ਵੀ 12 ਘੰਟਿਆਂ ਦੇ ਵਿੱਚ ਇਹ ਕੰਮ ਮਿਸਤਰੀ ਰਾਤ 7 ਵਜੇ ਇਸ ਸਥਿਤੀ ਦੇ ਵਿੱਚ ਆ ਸਾਡੇ ਨਾਲੋਂ ਮਿਸਤਰੀ ਵੀ ਖੜੇ ਨੇ ਜਿਹੜੇ ਕਹਿੰਦੇ ਵੀ ਵਾਰੰਟੀ ਆਰ ਦੇ ਦੋਗੇ ਤਾਂ ਆਪਾਂ ਸਾਰੇ ਪੰਡਾਲ ਦੇ ਵਿੱਚ ਬਰਾਤੀ ਆ ਰਹੇ ਆ ਇੱਥੇ ਕੋਈ ਉਹ ਹਟਾਏ ਨਹੀਂ ਵੀ ਢਾਟੇ ਢੂਡਿਆ ਬਨਕੇ ਆਲਾ ਕੋਈ ਆਗੂ ਹੋਵੇ ਸਭ ਚਾਤਰਾ ਚੱਕਣ ਵਾਲੀ ਨੇ ਜਦ ਤੱਕ ਕਿ ਆਪਾਂ ਜਿਹੜਾ ਨੂੰ 12 ਵਜੇ ਨੂੰ ਸਟੇਜ ਨੂੰ ਮੁਕੰਮਲ ਕਰ ਦਾਂਗੇ ਆਹ ਲੋਕੋ ਮਾਰੋ ਹਮਲਾ ਕਿ ਆਪਾਂ ਖਨੌਰੀ ਨੂੰ ਦਿੱਲੀ ਬਣਾ ਦਈਏ ਦਿੱਲੀ ਤਾਂ ਆਪਾਂ ਨੂੰ ਨਹੀਂ ਜਾਣ ਦਿੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਹੀ ਐਸੇ ਧਰਤੀ ਤੋਂ ਤਾਂ ਪੂਰੀ ਦੁਨੀਆ ਨੂੰ ਦਿੱਲੀ ਦੀ ਥੇ ਜਿਹੜਾ ਪ੍ਰਧਾਨ ਮੰਤਰੀ ਮੰਨ ਨਹੀਂ ਰਿਹਾ ਤੇ ਮਜਬੂਰ ਕਰੀਏ ਜਿਵੇਂ ਤਿੰਨੇ ਕਾਨੂੰਨ ਉਹਨਾਂ ਲਾਣ ਕੀਤੇ ਸੀ ਕਿ ਥੋੜੇ ਸਮੇਂ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਦਾ ਲਾਣ ਕਰਵਾਵਾਂਗੇ ਤਾਂ ਇਸ ਲਈ ਇੰਤਜ਼ਾਮ ਸਾਰੇ ਬਣ ਚੁੱਕੇ ਨੇ ਨਾਲ ਹੀ ਇਹ ਇਕੱਲਾ ਛੱਡ ਨਹੀਂ ਪਿਆ ਜਿਹੜਾ ਆਪਣਾ ਮਾਹੀ ਹੋਟਲ ਹੈ ਉਥੇ ਆਪਣੀ ਸੰਗਤ ਵੱਲੋਂ ਜਾ ਦਾ ਆਪਣਾ ਇਸਤਾਂ ਦਾ ਡੇਡਾ ਦਾ ਜਿਹੜੇ ਲੰਗਰ ਵੀ ਲੱਗ ਚੁੱਕੇ ਨੇ ਤਾਂ ਇਸ ਕਰਕੇ ਮੈਨੂੰ ਲੱਗਦਾ ਕਿਸੇ ਕੱਲ ਦੀ ਘਾਟ ਨਹੀਂ ਸਿਰਫ ਘਾਟ ਹੈ ਤਾਂ ਹੁਣ ਅਰਜਾਈਆਂ ਤੋਂ ਉੱਠ ਕੇ ਆਪਦੀ ਟਰੈਕਟਰ ਵਾਲੀ ਤਿਆਰ ਕਰਕੇ ਮੋਰਚੇ ਚ ਆਉਂਦੀ ਆ ਅੱਜ ਉਸ ਦਾ ਸਿਕਰਾ ਤੇ ਆਜ ਪ੍ਰਧਾਨ ਨੂੰ 29 ਦਿਨ ਹੋ ਗਏ ਆ ਤਾਂ 29 ਦਿਨ ਭੁੱਖਾ ਰਹਿਣਾ ਠੰਡ ਦੇ ਵਿੱਚ ਬੈਠਣਾ ਭਰਾਵੋ ਕਿਹਦੇ ਲਈ ਆਪਣੇ ਲਈ ਦੇਖੀ ਆ ਆਓ ਮਾਰੋ ਹਮਲਾ ਪਿੰਡਾਂ ਦੇ ਵਿੱਚੋਂ ਉੱਠੇ ਟਰੈਕਟਰ ਵਾਲਿਆਂ ਲੈ ਕੇ ਮੋਰਚੇ ਨੂੰ ਆਪਾਂ ਦਿੱਲੀ ਬੁਲਾਏ ਧੰਨਵਾਦ